ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸੂਬਾ ਪੱਧਰੀ ਮੀਟਿੰਗ ਬਠਿੰਡਾ ਦੇ ਅੰਦਰ। ਸਤਾਈ ਮਈ ਨੂੰ ਸਾਰੇ ਹੀ ਵਿਧਾਇਕਾਂ ਦੀਆਂ ਕੋਠੀਆਂ ਦੇ ਬਾਹਰ ਦਿੱਤੇ ਜਾਣਗੇ ਧਰਨੇ। ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੇ ਕੀਤਾ ਅੱਜ ਵਰਕਰਾਂ ਨੂੰ ਸੰਬੋਧਨ। ਐਤਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਟੀਚਰ ਹੋਮ ਵਿਖੇ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸੂਬਾ ਪੱਧਰੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੇ ਸੰਬੋਧਨ ਕੀਤਾ ਤੇ ਇਸ ਮੌਕੇ ਹਰਗੋਬਿੰਦ ਕੌਰ ਨੇ ਬੋਲਦਿਆਂ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਤਾਈ ਮਈ ਨੂੰ ਸਾਰੇ ਹੀ ਵਿਧਾਇਕਾਂ ਦੀਆਂ ਕੋਠੀਆਂ ਦੇ ਬਾਹਰ ਧਰਨੇ ਦੇਣ ਜਾ ਰਹੇ ਹਾਂ।
ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਮੀਟਿੰਗ ਤੇ?
ਅੱਜ ਦੀ ਮੀਟਿੰਗ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸੂਬਾ ਕਮੇਟੀ ਮੀਟਿੰਗ ਕੀਤੀ ਹੈ ਅਸੀਂ, ਤੇ ਇਹਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਜਿਹੜਾ ਸਰਕਾਰ ਸਾਡੇ ਤੇ ਦੋ ਤਰਫਾ ਹਮਲਾ ਕਰ ਰਹੀ ਹੈ। ਇੱਕ ਤਾਂ ਹਮਲਾ ਸਾਡੇ ਤੇ ਇਹ ਹੈਗਾ ਵੀ ਸਾਡੇ ਜਿਹੜੇ ਤਨਖਾਹਾਂ ਨਹੀਂ ਨਿਕਲ ਰਹੀਆਂ ਅਹ ਸਮਾਜ ਭਲਾਈ ਬੋਰਡ ਦੀਆਂ, ਨੌਂ ਮਹੀਨੇ ਦੀ ਵਰਕਰ ਹੈਲਪਰ ਦੀ ਤਨਖਾਹ ਹੋ ਗਈ, ਬਾਲ ਭਲਾਈ ਕੌਂਸਲ ਦਾ ਡੇਢ ਡੇਢ ਸਾਲ ਦਾ ਰੈਂਟ ਹੋ ਗਿਆ, ਤੇ ਦੂਜੀਆਂ ਜਿਹੜੀਆਂ ਵਰਕਰਸ ਹੈਗੀਆਂ ਉਹਨਾਂ ਦੇ ਸੀਬੀ ਦੇ ਪੈਸੇ, ਜਾਣੀ ਕਿ ਸਾਡੀਆਂ ਜਿਹੜੇ ਨਾ ਸਾਨੂੰ ਸਮਾਰਟਫੋਨ ਦਿੱਤੇ ਗਏ ਆ। ਨਾਲ ਹੀ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆ ਰਿਹਾ ਹੈਗਾ, ਉਹ ਬਹੁਤ ਉਹਦੀ ਕੁਆਲਿਟੀ ਬਹੁਤ ਜ਼ਿਆਦਾ ਘਟੀਆ ਹੈਗੀ ਹੈ, ਜਿਹਨੂੰ ਲੈ ਕੇ ਅਸੀਂ ਕਹਿ ਰਹੇ ਹੈਗੇ ਕਿ ਇਹਨੂੰ ਚੇਂਜ ਕਰੋ, ਇਸ ਰਾਸ਼ਨ ਚੱਕ ਕੇ ਲੈ ਜਾਓ, ਇਹ ਲਾਭਪਾਤਰੀਆਂ ਦੇ ਖਾਣ ਵਾਲਾ ਨਹੀਂ ਹੈਗਾ। ਸੋ ਇੱਕ ਤਾਂ ਮੁੱਦਾ ਸਾਡਾ ਇਹ ਚੱਲ ਹੀ ਰਿਹਾ ਸੀਗਾ, ਉੱਤੋਂ ਸਰਕਾਰ ਨੇ ਸਾਡੇ ਤੇ ਹੋਰ ਹਮਲਾ ਕਰਤਾ ਦੋ ਦਿਨ ਪਹਿਲਾਂ ਕਿ ਜਿਹੜੀਆਂ ਅਸੀਂ ਛੁੱਟੀਆਂ ਲੈਂਦੇ ਸੀ, ਸਰਕਾਰ ਨੇ ਕਹਿਤਾ ਵੀ ਤੁਸੀਂ ਜਿਹੜੀਆਂ ਤੁਹਾਡੀਆਂ ਕੈਜੂਅਲ ਲੀਵ ਆ, ਉਸ ਤੋਂ ਵੱਧ ਤੁਸੀਂ ਛੁੱਟੀ ਨਹੀਂ ਲੈ ਸਕਦੇ। ਤੇ ਹੁਣ ਜੇ ਸਾਨੂੰ ਲੋੜ ਹੈਗੀ, ਅਸੀਂ ਵੀਹ ਕੈਜੂਅਲ ਲੀਵ ਲੈ ਚੁੱਕੇ ਆ, ਸਾਡੇ ਘਰੇ ਕੋਈ ਐਮਰਜੈਂਸੀ ਹੋ ਗਈ ਜਾਂ ਕੁਛ, ਅਸੀਂ ਵਿਦਆਊਟ ਪੇ ਛੁੱਟੀ ਲੈਂਦੇ ਸੀ। ਪਿਛਲੇ ਚਾਲੀ ਸਾਲ ਤੋਂ ਅਸੀਂ ਛੁੱਟੀਆਂ ਲੈ ਰਹੇ ਹੈਗੇ, ਕਦੇ ਕਿਸੇ ਸਰਕਾਰ ਨੇ ਛੁੱਟੀਆਂ ਬੰਦ ਨਹੀਂ ਕੀਤੀਆਂ ਸੀ, ਇਹਨਾਂ ਨੇ ਸਾਡੀਆਂ ਛੁੱਟੀਆਂ ਬੰਦ ਕਰਤੀਆਂ। ਅਸੀਂ ਉਹ ਲੈਟਰ ਦਾ ਵਿਰੋਧ ਕਰ ਰਹੇ ਹਾਂ ਵੀ ਉਹ ਲੈਟਰ ਜਿਹੜੀ ਹੈਗੀ ਆ ਉਹਨੂੰ ਵਾਪਸ ਲਓ। ਦੂਜਾ ਅਸੀਂ ਮੰਗ ਕਰ ਰਹੇ ਹਾਂ ਵੀ ਜਿਹੜੇ ਆਂਗਣਵਾੜੀ ਕੇਂਦਰ ਹੈ, ਸਤਾਈ ਹਜ਼ਾਰ ਆਂਗਣਵਾੜੀ ਕੇਂਦਰ ਹੈ ਪੰਜਾਬ 'ਚ, ਦਸ ਹਜ਼ਾਰ ਆਂਗਣਵਾੜੀਆਂ ਦੀ ਬਿਲਡਿੰਗ ਹੈ, ਸਤਾਰਾਂ ਹਜ਼ਾਰ ਦੀ ਬਿਲਡਿੰਗ ਨਹੀਂ ਹੈਗੀ, ਤੇ ਸਤਾਰਾਂ ਹਜ਼ਾਰ ਕਿੱਥੇ ਜਾਣਗੀਆਂ? ਜਿਹੜੇ ਆਂਗਣਵਾੜੀ ਕਹਿੰਦੇ ਦੋ ਲੱਗਦੇ ਆ, ਉਹਨਾਂ ਨੂੰ ਅੱਡ ਅੱਡ ਕਰੋ। ਇੱਥੇ ਤਾਂ ਆਂਗਣਵਾੜੀ ਚਾਰ ਚਾਰ ਵੀ ਲੱਗ ਰਹੇ ਆ। ਪਹਿਲਾਂ ਇਹਨਾਂ ਨੇ ਖੁਦ ਹੀ ਲਵਾਏ ਹੈਗੇ ਕਿ ਆਂਗਣਵਾੜੀ ਸਕੂਲਾਂ 'ਚ ਲੈ ਜਾਓ ਚੱਕ ਕੇ, ਤੇ ਸਕੂਲ ਦੇ ਵਿੱਚ ਚਾਰ ਚਾਰ ਆਂਗਣਵਾੜੀ ਲੱਗ ਰਹੇ ਆ, ਉਹ ਆਂਗਣਵਾੜੀ ਉਹ ਕਿੱਥੇ ਜਾਣਗੇ ਹੁਣ? ਕਿਉਂਕਿ ਜਿਹੜੀਆਂ ਧਰਮਸ਼ਾਲਾਵਾਂ 'ਚ ਜਾਂ ਕਿਤੇ ਲੱਗਦੇ ਸੀ, ਉਹ ਤਾਂ ਸਾਰਿਆਂ ਨੇ ਆਪਦੀਆਂ ਰੋਕ ਲਈਆਂ, ਰੈਨੋਵੇਸ਼ਨ ਕਰਕੇ ਅਗਲਿਆਂ ਨੇ ਉਹ ਸਾਰਾ ਆਪਦਾ ਸੈਟਅਪ ਬਣਾ ਲਿਆ। ਸੋ ਆਂਗਣਵਾੜੀਆਂ ਲਈ ਕੋਈ ਇਹਨਾਂ ਨੇ ਬਿਲਡਿੰਗ ਨਹੀਂ, ਕੋਈ ਥਾਂ ਨਹੀਂ। ਅਸੀਂ ਉਹ ਵੀ ਕਹਿੰਦੇ ਵੀ ਲੈਟਰ ਵਾਪਸ ਲਓ, ਅਸੀਂ ਜਿੱਥੇ ਆਂਗਣਵਾੜੀ ਚਲਾ ਰਹੇ ਹਾਂ ਸਾਨੂੰ ਚਲਾਉਣ ਦਿਓ। ਇੱਕ ਆਂਗਣਵਾੜੀਆਂ ਦੇ ਇਹਨਾਂ ਦੇ ਬੱਚੇ ਕਾਂਗਰਸ ਨੇ ਪਹਿਲਾਂ ਖੋਹ ਲਏ, ਇਹਨਾਂ ਨੇ ਵਾਪਸ ਨਹੀਂ ਕੀਤੇ। ਇਹਨਾਂ ਨੇ ਉੱਤੋਂ ਹੋਰ ਲੈਟਰ ਕੱਢਤੇ ਵੀ ਤਿੰਨ ਸਾਲ ਦਾ ਬੱਚਾ ਵੀ ਤੁਸੀਂ ਜਿਹੜਾ ਹੈਗਾ ਉਹਨੂੰ ਸਕੂਲ 'ਚ ਬਹਾ ਲਓ, ਤੇ ਸਰਕਾਰੀ ਸਕੂਲ 'ਚ ਤਿੰਨ ਸਾਲ ਦਾ ਬੱਚਾ ਵੀ ਪੌਣੇ ਤਿੰਨ ਸਾਲ ਦਾ ਹੀ ਦਾਖਲ ਹੋ ਗਿਆ। ਸੋ ਅਸੀਂ ਬੱਚੇ ਵਾਪਸ ਮੰਗ ਰਹੇ ਆ ਵੀ ਆਂਗਣਵਾੜੀਆਂ ਦਾ ਤਾਂ ਇਹਨਾਂ ਨੇ ਸੱਤਿਆਨਾਸ਼ ਮਾਰਤਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਐਕਸ਼ਨ ਉਹ ਲਿਖਿਆ ਹੈਗਾ ਵੀ ਜਿਹੜਾ ਕਮਿੰਗ ਸਤਾਈ ਤਰੀਕ ਸੋਮਵਾਰ ਅਸੀਂ ਸਾਰੇ ਐਮਐਲਏ ਦੇ ਘਰਾਂ ਦਾ ਘਿਰਾਓ ਕਰਾਂਗੇ ਤੇ ਉਹਨਾਂ ਨੂੰ ਅਸੀਂ ਲੈਟਰ ਦੇਵਾਂਗੇ। ਉਸ ਤੋਂ ਪਹਿਲਾਂ ਕੱਲ ਵਾਲਾ ਜਿਹੜਾ ਹੈ ਸੋਮਵਾਰ ਵੀਹ ਤਰੀਕ ਨੂੰ ਅਸੀਂ ਨੋਟਿਸ ਭੇਜਾਂਗੇ ਡਾਇਰੈਕਟਰ ਨੂੰ ਤੇ ਮੰਤਰੀ ਨੂੰ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਲੈਟਰ ਵਾਪਸ ਲੈ ਲੈਣੇ, ਅਸੀਂ ਐਮਐਲਏ ਦੇ ਘਰਾਂ ਸਾਹਮਣੇ ਧਰਨੇ ਲਾਵਾਂਗੇ।
ਨੋਟਿਸ ਕੱਢਿਆ ਗਿਆ ਸਾਨੂੰ ਇਸ ਪੰਜਾਬ ਸਰਕਾਰ ਵੱਲੋਂ, ਉਸ ਬਾਰੇ ਕਹਿਣਾ ਹੈ?
ਆ ਪੰਜਾਬ ਸਰਕਾਰ ਮੈਨੂੰ ਰੋਜ਼ ਹੀ ਨੋਟਿਸ ਕੱਢਦੀ ਹੈ, ਪਹਿਲਾਂ ਨਹੀਂ ਕੱਢਿਆ। ਇਹ ਇਹ ਲਗਾਤਾਰ ਜਦੋਂ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਬਣੀ ਹੈ, ਇਹਨਾਂ ਵੱਲੋਂ ਹਰ ਰੋਜ਼ ਮੈਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਨੋਟਿਸ ਕੱਢੇ ਜਾਂਦੇ ਆ ਤੇ ਮੈਂ ਉਹਨਾਂ ਨੋਟਿਸਾਂ ਦਾ ਜਵਾਬ ਦੇ ਦਿੰਦੀ ਹਾਂ। ਜੇ ਬੇਹੂਦੇ ਨੋਟਿਸ ਹੁੰਦੇ ਆ, ਜਿਨ੍ਹਾਂ ਦਾ ਕੋਈ ਸਿਰ ਨਹੀਂ, ਕੋਈ ਪੈਰ ਨਹੀਂ, ਬੇਸਲੈਸ ਗੱਲਾਂ ਕਰਦੇ ਆ ਹੈਗੇ, ਜਿਹੜਾ ਸਾਡਾ ਰਾਈਟ ਆ ਉਹਨੂੰ ਇਹ ਕਿਵੇਂ ਖੋਹ ਸਕਦੇ ਹੈਗੇ? ਜਿਹੜਾ ਸ- ਜਿਹੜਾ ਰਾਈਟ ਸਾਡਾ ਐਜ ਏ ਹਿਊਮਨ ਹੈਗਾ, ਉਹਨੂੰ ਨਹੀਂ ਖੋਹ ਸਕਦੇ। ਅਸੀਂ ਇੰਮਪਲਾਈ ਨਹੀਂ ਹੈਗੇ, ਅਸੀਂ ਸ਼ੋਸ਼ਲ ਵਰਕਰ ਹੈਗੇ ਆ। ਤੇ ਇਸ ਕਰਕੇ ਜਿਹੜਾ ਇਹ ਸਰਕਾਰ ਮੈਨੂੰ ਡਰਾਉਣਾ ਚਾਹੁੰਦੀ ਹੈ, ਦਬਾਅ ਬਣਾਉਣਾ ਚਾਹੁੰਦੀ ਹੈ ਮੇਰੇ ਤੇ, ਤਾਂ ਜੋ ਮੈਂ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਨਾ ਕਰ ਸਕਾਂ, ਪਾਰਟੀ ਦਾ ਪ੍ਰਚਾਰ ਨਾ ਕਰ ਸਕਾਂ। ਇਹ ਸਾਰੇ ਹੱਥ ਕੰਡੇ ਇਹਨਾਂ ਦੇ ਰੋਕਣ ਦੇ ਹੈਗੇ ਆ, ਪਰ ਮੈਂ ਇਹਨਾਂ ਤੋਂ ਡਰਨ ਵਾਲੀ ਨਹੀਂ ਹੈਗੀ।
ਤੁਸੀਂ ਸਰਕਾਰ ਦੇ ਵੀ ਆਪਣਾ ਹੈ ਨਹੀਂ ਗਏ ਜਾਂ ਤਾਂ ਇੰਮਪਲਾਈ ਨਹੀਂ ਹੋ, ਤੇ ਸਾਨੂੰ ਫਿਰ ਅਸੀਂ ਵੀ ਆਪਣਾ ਅਕਾਲੀ ਵਰਕਰ ਮੰਨੀਏ ਕੀ ਮੰਨੀਏ, ਜਾਂ ਅਸੀਂ ਤੁਹਾਨੂੰ ਇਹਨਾਂ ਦਾ ਆਂਗਣਵਾੜੀ ਵਰਕਰਾਂ ਦਾ ਮੁਲਾਜ਼ਮ?
ਦੇਖੋ, ਮੈਂ ਜੇ ਦੂਜੀਆਂ ਯੂਨੀਅਨ ਹੈਗੇ ਨਾ, ਪਹਿਲਾਂ ਤਾਂ ਤੁਸੀਂ ਇਹ ਗੱਲ ਸਮਝੋ, ਉਹ ਸੀਪੀਆਈ ਨਾਲ ਰਿਲੇਟਡ ਹੈ, ਸੀਪੀਐਮ ਨਾਲ। ਕੀ ਉਹ ਰਾਜਨੀਤੀ ਨਹੀਂ? ਅਕਾਲੀ ਦਲ ਦੀ ਰਾਜਨੀਤੀ ਰਾਜਨੀਤੀ ਹੈ। ਜੇ ਕੋਈ ਦੂਜੀ ਪਾਰਟੀ, ਉਹਦੀ ਕੋਈ ਰਾਜਨੀਤੀ ਨਹੀਂ ਹੈਗੀ। ਕਾਂਗਰਸ ਦੀਆਂ ਵੀ ਮੈਂਬਰ ਹੈਗੀਆਂ ਆਂਗਣਵਾੜੀ ਵਰਕਰਾਂ ਤਾਂ। ਸੋ ਪਹਿਲਾਂ ਮੇਰੇ ਤੇ ਨਿਸ਼ਾਨਾ ਨਾ ਕਰੋ ਵੀ ਜੇ ਮੈਂ ਅਕਾਲੀ ਦਲ ਹੀ ਸਾਰਿਆਂ ਨੂੰ ਦਿਸਦਾ ਹੈਗਾ, ਹੋਰ ਪਾਰਟੀਆਂ ਵੀ ਦੇਖੋ ਵੀ ਉੱਥੇ ਵੀ ਕ- ਝਾੜੂ 'ਚ ਵੀ ਤਾਂ ਕਰ ਰਹੀਆਂ ਨਾ ਆਂਗਣਵਾੜੀ ਵਰਕਰ ਕੰਮ। ਸੋ ਏਦਾਂ ਇਹ ਕੋਈ ਗੱਲ ਨਹੀਂ।